ਮੈਂ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਦਾ ਹੁਕਮ, ਇੱਕ ਸੰਦੇਸ਼ ਪੜ੍ਹਨ ਲੱਗਾ, ਜੋ 28 ਪੋਹ 2021 ਬਿਕਰਮੀ ਹਰਿ ਭਗਤ ਦਵਾਰ ਜੇਠੂਵਾਲ ਦੇ ਵਿੱਚ ਦਿੱਤਾ ਗਿਆ। ਔਰ ਇਹ ਪੰਜ ਹੀ ਲਾਈਨਾਂ, ਇਹ ਕਿਹਦੇ ਵਾਸਤੇ? ਦੁਆਬੇ ਵਾਲਿਆਂ ਵਾਸਤੇ ਲਿਖਾਈਆਂ ਹੋਈਆਂ। ਹਾਂਜੀ। ਦੁਆਬੇ ਦੇ ਦਿਨ ਪੰਜ, ਪੰਜਾਂ ਪੰਜਾਂ ਜੋੜ ਜੜਾਈ ਆ, ਬਾਕੀ ਉਹਨਾਂ ਨਾਲ ਮਿਲ ਕੇ ਕਰਨ ਸੰਗ, ਪੱਲੂ ਗੰਢ ਬੰਧਾਈ ਆ। 21 ਮਾਘ ਜਿੱਥੇ ਮਰਜ਼ੀ ਡਾਹ ਦਿਓ ਪਲੰਗ, ਮਿਲ ਕੇ ਖੁਸ਼ੀ ਮਨਾਈ ਆ। ਇਹ ਸਾਡੇ ਪਰਮਾਤਮਾ ਦਾ, ਅਕਾਲ ਪੁਰਖ ਦਾ ਇਹ ਹੁਕਮ ਹੈ 21 ਮਾਘ ਨੂੰ। ਸੋ ਉਹ 21 ਮਾਘ ਇਹ ਪਰਮਾਤਮਾ ਦਾ ਹੁਕਮ ਆ ਤੇ ਦਾਸ ਵੱਲੋਂ ਇਹ ਅਰਜ਼ ਤੇ ਬੇਨਤੀ ਆ। ਇਸ ਕਰਕੇ ਆਪਣੇ ਵੀਰ ਦੇ ਘਰ ਸੱਚੇ ਪਾਤਸ਼ਾਹ ਜੀ ਦਾ 21 ਮਾਘ ਨੂੰ ਪਲੰਗ ਲੱਗੇਗਾ। ਤੁਸੀਂ ਸਾਰੀ ਸੰਗਤ ਨੇ ਬੜੇ ਹੀ ਚਾਅ ਦੇ ਨਾਲ ਤੇ ਬੜੇ ਖੁਸ਼ੀਆਂ ਦੇ ਨਾਲ ਉੱਥੇ ਆਉਣਾ ਹੈ। ਅੱਗੇ, ਪਾ ਕੇ ਆਵਾਂ ਸਭ ਨੂੰ ਠੰਡ, ਅੰਮ੍ਰਿਤ ਮੇਘ ਬਰਸਾਈ ਆ। ਮਹਾਰਾਜ ਨੇ ਕਿਹਾ ਠੰਡ ਪਾ ਕੇ ਆਉਣੀ ਆ, ਤੇ ਉਹ ਠੰਡ ਆਪਾਂ ਲੈਣੀ ਆ। ਦੇ ਕੇ ਆਵਾਂ ਆਨੰਦ, ਸਾਤਕ ਸਤ ਵਰਤਾਈ ਆ। ਤੁਹਾਡੇ ਕਰਮਾਂ ਕੁਕਰਮਾਂ ਦੀ ਚੁੱਕ ਕੇ ਆਵਾਂ ਪੰਡ, ਸਿਰ ਆਪਣੇ ਭਾਰ ਉਠਾਈ ਆ। ਹੋਰ ਕੀ ਚਾਹੀਦਾ ਸਾਨੂੰ? ਜੇ ਪਰਮਾਤਮਾ ਖੁਦ ਆ ਕੇ ਸਾਡੇ ਕਰਮਾਂ ਤੇ ਕੁਕਰਮਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਕੇ ਲੈ ਆਉਂਦਾ, ਤੇ ਬਹੁਤ ਵੱਡੀ ਦੇਣ ਆ। ਕੁਛ ਹੋਰ ਦੱਸ ਕੇ ਆਵਾਂ ਛੰਦ, ਕਿਸ ਬਿਧ ਸਾਰਿਆਂ ਦਾ ਨਾਤਾ ਜੋੜ ਜੜਾਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਸ਼ਾ ਮਨਸ਼ਾ ਪੂਰੀ ਕਰੇ ਮੰਗ, ਮੰਗਤਿਆਂ ਅੱਗੇ ਮੰਗਤ ਹੋ ਕੇ ਝੋਲੀ ਡਾਹੀ ਆ। ਸੋ ਵੀਰ ਜੀ, 21 ਮਾਘ ਆ ਰਿਹਾ ਅੱਗੇ, ਤੇ 21 ਮਾਘ ਨੂੰ ਆਪ ਨੇ ਸਾਰਿਆਂ ਨੇ ਇਸ ਵੀਰ ਦੇ ਘਰ ਪਹੁੰਚਣਾ ਹੈ। ਉੱਥੇ ਆਪਾਂ ਸੱਚੇ ਪਾਤਸ਼ਾਹ ਜੀ ਦਾ ਪਲੰਗ ਇਹ ਡਾਹੁਣਾ ਹੈ। ਇਹ ਹੁਕਮ ਸੰਦੇਸ਼ ਮੇਰੇ ਸਤਿਗੁਰ ਦਾ ਤੇ ਅਰਜ਼ ਇਹ ਦਾਸ ਦੀ ਆ, ਇਹ ਸਾਰਿਆਂ ਨੇ ਮੰਨਣੀ ਆ। ਆਓ ਅੱਗੇ ਮੈਂ ਥੋੜ੍ਹੀ ਜਿਹੀ ਹਰਬਾਣੀ ਤੁਹਾਡੇ ਨਾਲ ਲਾ ਕੇ ਚੱਲਦਾ।
ਇਹ ਹਰ ਬਾਣੀ 11 ਭਾਦੋਂ ਸ਼ਹਿਨਸ਼ਾਹੀ ਸੰਮਤ 11, ਕਰਤਾਰ ਸਿੰਘ ਦੇ ਗ੍ਰਹਿ, ਪਿੰਡ ਭੋਜੀਆਂ, ਜ਼ਿਲ੍ਹਾ ਅੰਮ੍ਰਿਤਸਰ। ਇਹ ਕਰਤਾਰ ਸਿੰਘ ਗੁਰਸੇਵਕ ਸਿੰਘ ਦੇ ਪਿਤਾ ਜੀ ਹੈ। ਹਾਂ। ਹਰ ਸੰਗਤ ਵੇਖਣੀ ਪ੍ਰਭ ਸਾਚੀ ਸ਼ਰਧਾ, ਸਰ ਤਨ ਨਿਰਧਿਆਨ ਤਾਨ ਧਿਆਨ ਲਗਾਈਆ। ਪ੍ਰਭੂ ਨੇ, ਪਰਮਾਤਮਾ ਨੇ ਕੀ ਵੇਖਣੀ ਹੈ? ਹਰ ਸੰਗਤ ਦੀ ਸ਼ਰਧਾ, ਕਿਉਂਕਿ ਉਹ ਸ਼ਰਧਾ ਦਾ ਹੀ ਭੁੱਖਾ ਹੈ। ਜਨ ਭਗਤ ਸਹੇਲਾ ਬਣਾਉਣਾ ਆਪਣਾ ਬਰਦਾ, ਬੰਦੀ ਖਾਨਾ ਤੋੜ ਤੜਾਈਆ। ਜਨ ਭਗਤ ਸਹੇਲਾ ਬਣਾਉਣਾ ਕੀ? ਬਰਦਾ, ਆਪਣਾ ਦਾਸ, ਆਪਣਾ ਆਗਿਆਕਾਰ। ਤੇ ਬੰਦੀ ਖਾਨਾ ਕਿਹੜਾ? ਜਿਹੜਾ ਉਹ ਵਿਕਾਰਾਂ ਦਾ ਟੁੱਟ ਜਾਏਗਾ ਸਭ। ਭੇਵ ਚੁਕਾਉਣਾ ਆਪਣੇ ਘਰ ਦਾ, ਪਰਦਾ ਪਰਦਿਆਂ ਵਿੱਚੋਂ ਉਠਾਈਆ। ਅਸ਼ਨਾਨ ਕਰਾਉਣਾ ਅੰਤਰ ਆਤਮ ਸਾਚੇ ਸਰ ਦਾ, ਦੁਰਮਤ ਮੈਲ ਧੁਵਾਈਆ। ਇਹ ਅੰਤਰ ਆਤਮ ਇਸ਼ਨਾਨ ਕਿਹੜਾ ਹੁੰਦਾ? ਜਿਹੜਾ ਵਿਕਾਰ ਦਾ, ਕੂੜ ਦਾ, ਚੁਗਲੀ, ਨਿੰਦਿਆ, ਬੇਈਮਾਨੀ ਦਾ। ਇਹ ਵਿਕਾਰ ਜਿਹੜਾ ਵਾ, ਇਹ ਇਸ਼ਨਾਨ ਕਰਾ ਕੇ ਦੁਰਮਤ ਮੈਲ ਧੋਣੀ ਆ। ਨੂਰ ਜ਼ਹੂਰ ਵਿਖਾਉਣਾ ਨਰੈਣ ਨਰ ਦਾ, ਨਰ ਨਰੈਣ ਦਇਆ ਕਮਾਈਆ। ਆਤਮ ਪਰਮਾਤਮ, ਆਤਮ ਪਰਮਾਤਮ ਤੇਰਾ ਨਾਮ ਹੋਵੇ ਪੜਦਾ, ਕਲਮਾ ਕਾਇਨਾਤ ਸਿਫਤ ਸਲਾਹੀਆ। ਆਤਮ ਪਰਮਾਤਮ ਦਾ ਨਾਮ ਕਲਮਾ ਕਿਹੜਾ ਹੈ? ਸੋਹੰ। ਸੋ ਪਰਮਾਤਮਾ ਅੰਗ ਸਾਡੀ ਆਤਮਾ, ਆਤਮਾ ਪਰਮਾਤਮਾ ਦਾ ਨਾਮ ਕਲਮਾ ਇਹੋ ਹੀ ਆ। ਲੇਖਾ ਰਹੇ ਨਾ ਚੋਟੀ ਜੜ ਦਾ, ਚੇਤਨ ਸੁਰਤੀ ਦੇਣੀ ਕਰਾਈਆ। ਲੇਖਾ ਰਹੇ ਨਾ ਚੋਟੀ ਜੜ ਦਾ, ਚੋਟੀ ਜੜ ਮਤਲਬ ਊਚ ਨੀਚ, ਇਹ ਜਿਹੜਾ ਲੇਖਾ ਨਹੀਂ ਰਹੇਗਾ। ਸੰਤ ਸਹੇਲਾ ਤੇਰੀ ਮੰਜ਼ਲ ਜਾਏ ਚੜ੍ਹਦਾ, ਅੱਗੇ ਹੋ ਨਾ ਕੋਈ ਅਟਕਾਈਆ। ਤੇਰੇ ਪਿਆਰ ਵਿੱਚ ਲੇਖਾ ਰਹੇ ਨਾ ਹੰਕਾਰ ਗੜ੍ਹਦਾ, ਮਾਇਆ ਮੋਹ ਨਾ ਕੋਈ ਹਲਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਣ ਹਾਰਾ ਸਾਚਾ ਵਰ, ਸੱਚ ਦੀ ਵਸਤ ਇੱਕ ਵਰਤਾਈਆ।
ਹਰ ਸੰਗਤ ਕਹੇ ਪ੍ਰਭੂ ਸਾਡੀ ਪੂਰੀ ਕਰਨੀ ਇੱਛਾ। ਆਹ ਹਰ ਸੰਗਤ ਦੀ ਅਰਜ਼ ਪ੍ਰਭੂ ਪਰਮਾਤਮਾ ਦੇ ਅੱਗੇ। ਸ਼੍ਰੀ ਭਗਵਾਨ ਦਇਆ ਕਮਾਈਆ, ਨਾਮ ਨਿਧਾਨਾ ਨੌਜਵਾਨਾਂ ਪਾਉਣੀ ਭਿੱਛਿਆ। ਵਸਤ ਅਮੋਲ ਅਤੁੱਲ ਆਪ ਵਰਤਾਈਆ। ਇਹ ਹਰ ਸੰਗਤ ਪਰਮਾਤਮਾ ਦੇ ਅੱਗੇ ਝੋਲੀ ਮੰਗਦੀ ਹੈ ਕਿ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਇੱਕ ਜਿਹੜੀ ਅਮੋਲ ਤੇ ਅਤੁੱਲ ਜਿਹੜੀ ਉਹ ਵਸਤ ਪਾ ਦੇ। ਅਮੋਲ ਆ ਜਿਹਦਾ ਕੋਈ ਮੁੱਲ ਹੀ ਨਹੀਂ ਪਾਇਆ ਸਕਦਾ, ਅਤੁੱਲ ਆ ਜਿਹਨੂੰ ਤੋਲਿਆ ਨਾਪਿਆ ਹੀ ਨਹੀਂ ਜਾ ਸਕਦਾ। ਇਹ ਵਸਤ ਸਾਡੀ ਝੋਲੀ ਦੇ ਵਿੱਚ ਪਾ ਦੇ। ਇੱਥੇ ਉੱਥੇ ਦੋ ਜਹਾਨਾਂ ਕਰਨੀ ਰੱਛਿਆ, ਰੱਖਕ ਹੋ ਕੇ ਵੇਖ ਵਖਾਈਆ। ਲੱਖ 84 ਵਿੱਚ ਹਰ ਜਨ ਰਹੇ ਮੂਲ ਨਾ ਫਸਿਆ। ਫਾਂਸੀ ਜਮ ਦੇਣੀ ਕਟਾਈਆ। ਨਿਜ਼ਰ ਧਾਰ ਅੰਮਿਓ ਬੂੰਦ ਸਵਾਂਤੀ ਦੇਣਾ ਰਸਿਆ। ਬਿਨ ਰਸਨਾ ਰਸ ਚਖਾਈਆ। ਅੰਧ ਅੰਧੇਰ ਅੰਦਰੋਂ ਮੇਟਣੀ ਮੱਸਿਆ। ਜੋਤੀ ਨੂਰ ਚੰਦ ਕਰ ਰੁਸ਼ਨਾਈਆ। ਅੰਦਰੋਂ ਮੱਸਿਆ ਕਿਹੜੀ? ਮੱਸਿਆ ਨੂੰ ਕੀ ਹੁੰਦਾ? ਅੰਧੇਰਾ। ਸਾਡੇ ਅੰਦਰੋਂ ਇਹ ਮੱਸਿਆ ਨੂੰ ਮੇਟ ਕੇ ਆਪਣੀ ਜੋਤ ਦਾ ਨੂਰ ਕਰਕੇ ਰੁਸ਼ਨਾਈ ਕਰਦੇ। ਇਹ ਹਰ ਸੰਗਤ ਦੀ ਮੰਗ ਪਰਮਾਤਮਾ ਦੇ ਅੱਗੇ ਹੈ। ਤ੍ਰੈ ਗੁਣ ਮਾਇਆ ਮੂਲ ਡਸੇ ਨਾ ਡਸਣੀ ਡਸਿਆ। ਜ਼ਹਿਰ ਕਹਿਰ ਨਾ ਕੋਈ ਵਰਤਾਈਆ। ਨੌ ਦਵਾਰ ਮਨ ਮਨੁਆ ਫਿਰੇ ਨਾ ਨਸਿਆ। ਦੈ ਦਿਸ਼ਾ ਨਾ ਉਠ ਉਠ ਧਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਨਿਭਾਈਆ। ਹਰ ਸੰਗਤ ਸਾਹਿਬ ਸੁਆਮੀ ਤੇਰਾ ਦਰ ਇੱਕੋ ਮੰਗਦੀ। ਆਹੀ ਮੰਗਦੀ ਹਰ ਸੰਗਤ। ਐ ਪਰਮਾਤਮਾ, ਤੇਰਾ ਦਰ ਮੰਗਦੇ ਆਂ, ਆਪਣੇ ਚਰਨਾਂ ਤੇ ਲੈ ਲਾ ਸਾਨੂੰ। ਹਰ ਸੰਗਤ ਸਾਹਿਬ ਸੁਆਮੀ ਦਰ ਤੇਰਾ ਇੱਕੋ ਮੰਗਦੀ, ਮੰਗਤ ਹੋ ਕੇ ਝੋਲੀ ਡਾਈਆ। ਉਹਦੇ ਅਗਾੜੀ ਮੰਗਤੇ ਹੋ ਕੇ ਅਸੀਂ ਝੋਲੀ ਡਾਹ ਰਹੇ ਹਾਂ, ਪਰਮਾਤਮਾ ਸਾਨੂੰ ਆਪਣੇ ਚਰਨਾਂ ਦੇ ਵਿੱਚ ਰੱਖੀਂ।
ਤਨ ਵਜੂਦ ਮਾਟੀ ਖਾਕੀ ਰੰਗ ਦੀ, ਰੰਗਤ ਆਪਣਾ ਨਾਮ ਵਖਾਈਆ। ਪ੍ਰੀਤੀ ਜੋੜੀ ਧੁਰ ਦੇ ਅੰਗ ਦੀ, ਅੰਗੀਕਾਰ ਹੋਣਾ ਧੁਰ ਦਰਗਾਹੀਆ। ਮੰਜ਼ਲ ਮੁਕਾਉਣੀ ਜੇਰ ਜਯੰਡ ਦੀ, ਉਤਭਜ ਸੇਤਜ ਪੰਧ ਰਹੇ ਨਾ ਰਾਈਆ। ਇਹ ਹਰ ਸੰਗਤ ਮੰਗਦੀ ਹੈ, ਪਰਮਾਤਮਾ ਇਹ ਜਿਹੜਾ ਜਨਮ ਮਰਨ ਦੇ ਚੱਕਰ ਦੇ ਵਿੱਚੋਂ ਸਾਨੂੰ ਕੱਢ ਦੇ। ਵਾਸਨਾ ਰਹੇ ਨਾ ਕੂੜ ਵਕਾਰੇ ਧਨ ਦੀ, ਪੰਚਮ ਸ਼ਬਦ ਦੇਣੀ ਸੱਚੀ ਸ਼ਰਨਾਈਆ। ਮੁਹੱਬਤ ਰਹੇ ਵਾਸੀ ਪੁਰੀ ਆਨੰਦ ਦੀ, ਗੋਬਿੰਦ ਮਿਲ ਕੇ ਵੱਜਦੀ ਰਹੇ ਵਧਾਈਆ। ਵਡਿਆਈ ਰਹੇ ਨਾ ਬੱਤੀ ਦੰਦ ਦੀ, ਅਜਪਾ ਜਾਪ ਵਿੱਚ ਸੁਰਤ ਸ਼ਬਦ ਦੇਣੀ ਸਮਝਾਈਆ। ਇਹ ਹਰ ਸੰਗਤ ਮੰਗਦੀ ਹੈ, ਐ ਪਰਮਾਤਮਾ ਸਾਨੂੰ ਆਪਣੇ ਨਾਲ ਜੋੜਨੀ ਤੇ ਇੱਕ ਅਜੱਪਾ ਜਾਪ ਦੇ ਨਾਲ ਬੰਨ੍ਹ ਦੇ। ਅਜੱਪਾ ਜਾਪ ਕਿਹੜਾ? ਜਿਹੜਾ ਅੰਦਰੋਂ ਚੱਲਦਾ ਰਹਿੰਦਾ ਹਰ ਵੇਲੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਪਰਦਾ ਆਪ ਖੁਲਾਈਆ। ਸੋ ਹਰ ਸੰਗਤ ਜੀਓ, ਹਰ ਬਾਣੀ ਤੇ ਅਜੇ ਬਹੁਤ ਲੰਬੀ ਹੈ, ਪਰ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ